ਪੰਜਾਬ ਦੇ ਵਿੱਚ ਮਨਰੇਗਾ ਸਕੀਮ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ ਤੇ ਉੱਥੇ ਹੀ ਕਾਂਗਰਸ ਪਾਰਟੀ ਲਗਾਤਾਰ ਦੱਸਦੀ ਹੈ ਕਿ ਉੱਥੇ ਇੱਕ ਵੱਡਾ ਪ੍ਰਦਰਸ਼ਨ ਹੈ ਜਿਹੜਾ ਕਿ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਕੇਂਦਰ ਖਿਲਾਫ ਭੜਾਸ ਕੱਢੀ ਜਾਂਦੀ ਹੈ। ਹਾਲਾਂਕਿ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਕਾਂਗਰਸ ਪਾਰਟੀ ਇੱਕ ਵੱਡਾ ਇਕੱਠ ਕਰਨ ਜਾ ਰਹੀ ਹੈ ਤੇ ਉੱਥੇ ਹੀ ਮਨਰੇਗਾ ਸਕੀਮ ਦੇ ਉੱਤੇ ਜਿਹੜਾ ਕਿ ਅਸੀਂ ਉੱਥੇ ਹੀ ਗਰੀਬਾਂ ਦੀ ਜਿਹੜੀ ਕਿ ਰੋਟੀ ਨਹੀਂ ਖੋਹਣ ਦਵਾਂਗੇ ਤੇ ਜੋ ਸਟੈਂਡ ਸਾਨੂੰ ਕਾਂਗਰਸ ਪਾਰਟੀ ਨੂੰ ਲੈਣਾ ਪਿਆ ਉਹ ਜ਼ਰੂਰ ਲਵਾਂਗੇ। ਤੇ ਜਿਸ ਤੋਂ ਬਾਅਦ ਰਾਜਾ ਵੜਿੰਗ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਨਰੇਗਾ ਸੰਗਰਾਮ ਦੀਆਂ ਰੈਲੀਆਂ ਬਹੁਤ ਸਫਲਪੂਰਵਕ ਰਹੀਆਂ। ਮੈਂ ਸਮੂਹ ਕਾਂਗਰਸੀ ਭਰਾਵਾਂ ਨੂੰ, ਲੀਡਰ ਸਾਹਿਬਾਨਾਂ ਨੂੰ ਤੇ ਵਰਕਰ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ। ਨਾਲ ਹੀ ਨਾਲ ਇਹ ਸੰਗਰਾਮ ਖਤਮ ਨਹੀਂ ਹੋਇਆ ਹੈ, ਇਹਨੂੰ ਆਪਾਂ ਜਾਰੀ ਰੱਖਣਾ ਹੈ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਤੇ, ਖਰਗੇ ਸਾਹਿਬ ਦੇ ਨਿਰਦੇਸ਼ਾਂ ਤੇ ਔਰ ਰਾਹੁਲ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਸਦਕਾ ਜੋ ਸਾਡੇ ਕੋਲੇ ਸਰਕੂਲਰ ਆਇਆ ਹੈ, ਉਹਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਮਿਤੀ ਸੋਲਾਂ ਜਨਵਰੀ ਤੋਂ ਪੱਚੀ ਜਨਵਰੀ ਤੱਕ ਆਪਣੇ ਹਲਕੇ ਦੇ ਘੱਟੋ ਘੱਟ ਦਸ ਪਿੰਡਾਂ ਦੇ ਵਿੱਚ ਮਨਰੇਗਾ ਪੰਚਾਇਤਾਂ ਤੇ ਜਾ ਕੇ ਪਿੰਡਾਂ 'ਚ ਪੰਚਾਇਤ ਲੈਵਲ ਤੇ ਲੋਕਾਂ, ਮਨਰੇਗਾ ਲੋਕਾਂ ਦੇ ਨਾਲ ਸੱਥ ਦੇ ਵਿੱਚ ਗੱਲਾਂ ਬਾਤਾਂ ਕਰਨੀ ਹੈ ਕਿ ਹੁਣ ਜਿਹੜਾ ਨਵਾਂ ਕਾਨੂੰਨ ਬਣਾਇਆ ਗਿਆ ਉਹਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ ਹਨ। ਉਹਦੀਆਂ ਤੁਸੀਂ ਤਮਾਮ ਵੀਡੀਓਜ਼, ਫੋਟੋਗ੍ਰਾਫਸ ਤੇ ਮੀਡੀਆ ਅਖਬਾਰਾਂ ਰਾਹੀਂ ਜਿਹੜੀਆਂ ਤੁਸੀਂ ਉੱਥੇ ਕਟਿੰਗਸ ਹੋਣੀਆਂ ਉਹਨਾਂ ਨੂੰ ਵੀ ਕਲੈਕਟ ਕਰਨਾ ਹੈ ਤੇ ਉਹ ਆਪਦੇ ਡੀਸੀਸੀ ਦਫ਼ਤਰ ਤੇ ਪੀਸੀਸੀ ਦਫ਼ਤਰ ਆਉਣ ਵਾਲੇ ਦਿਨਾਂ 'ਚ ਜਮ੍ਹਾਂ ਕਰਾਉਣੀ ਹੈ। ਇਹ ਭੂਪੇਸ਼ ਬਘੇਲ ਜੀ ਸਾਡੇ ਜਨਰਲ ਸੈਕਟਰੀ ਸਾਹਿਬ ਦੇ ਆਦੇਸ਼ ਹਨ। ਔਰ ਘੱਟੋ ਘੱਟ ਵੀਹ ਐਸੇ ਮਜ਼ਦੂਰ ਜਿਨ੍ਹਾਂ ਕੋਲੇ ਜੌਬ ਕਾਰਡ ਹੈ ਲੇਕਿਨ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਤੁਸੀਂ ਆਇਡੈਂਟੀਫਾਈ ਕਰਨਾ ਹੈ ਇਕੱਠੇ ਕਰਕੇ ਵੀ ਇਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਹ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਤੇ ਪੈਂਫਲੇਟ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਭੇਜ ਦਿਆਂਗੇ। ਤੁਸੀਂ ਉਹ ਸਾਰੀ ਜਾਣਕਾਰੀ ਪਿੰਡਾਂ 'ਚ ਜਦੋਂ ਉਹਨਾਂ ਸੱਥਾਂ ਦੇ ਵਿੱਚ ਢਾਈ ਢਾਈ ਸੌ ਤਿੰਨ ਤਿੰਨ ਸੌ ਬੰਦੇ ਦੀ ਜਿਹੜੀਆਂ ਸਭਾ ਬੁਲਾਉਂਗੇ ਉਹਨਾਂ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਦੇਣੀ ਹੈ ਪਰਚਾ ਵੰਡ ਕੇ ਕਿ ਆ ਆ ਜਿਹੜੀਆਂ ਹੁਣ ਨਵੇਂ ਕਾਨੂੰਨ ਦੇ ਵਿੱਚ ਨਵੀਆਂ ਹਦਾਇਤਾਂ ਆਈਆਂ ਹਨ। ਔਰ ਜੇਕਰ ਕਿਸੇ ਮਜ਼ਦੂਰ ਦੇ ਜੌਬ ਕਾਰਡ ਕਿਸੇ ਹੋਰ ਵਿਅਕਤੀ ਕੋਲੇ ਹੈ ਉਹਨੂੰ ਵਾਪਸ ਦਿਵਾਉਣਾ ਵੀ ਤੁਹਾਡਾ ਕੰਮ ਹੈ। ਕਈ ਵਾਰੀ ਹੁੰਦਾ ਜੌਬ ਕਾਰਡ ਮੇਰਾ ਹੈ ਲੇਕਿਨ ਉਹ ਕਿਸੇ ਹੋਰ ਵਿਅਕਤੀ ਕੋਲੇ ਹੈ, ਉਹ ਜੌਬ ਕਾਰਡ ਨੂੰ ਵੀ ਵਾਪਸ ਦਿਵਾਉਣ ਦਾ ਕੰਮ ਤੁਸੀਂ ਕਰਨਾ ਹੈ। ਜਿਨ੍ਹਾਂ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਦੀ ਸੂਚੀ ਤਿਆਰ ਕਰਕੇ ਤੁਸੀਂ ਬੀਡੀਪੀਓ ਤੇ ਏਪੀਸੀ ਨੂੰ ਅਰਜੀ ਦੇਣੀ ਹੈ ਤੇ ਉਹਦਾ ਮੁਕੰਮਲ ਜਿਹੜੀ ਰਸੀਦ ਹੈ, ਪ੍ਰੂਫ ਹੈ, ਉਹ ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਪ੍ਰਦੇਸ਼ ਕਾਰਿਆਲਿਆ ਦੇ ਵਿੱਚ ਜਮ੍ਹਾਂ ਕਰਾਉਣੀ ਹੈ। ਸਰਕੂਲਰ ਦੇ ਵਿੱਚ ਇਹ ਸਭ ਕੁਝ ਹਦਾਇਤਾਂ ਕੀਤੀਆਂ ਗਈਆਂ। ਜੇਕਰ ਪੰਦਰਾਂ ਦਿਨ ਅੰਦਰ ਕੰਮ ਪ੍ਰਦਾਨ ਨਹੀਂ ਹੁੰਦਾ ਤਾਂ ਫਿਰ ਤੁਸੀਂ ਸੀਓ ਨੂੰ ਜਾਂ ਡੀਸੀ ਨਾਲ ਸੰਪਰਕ ਕਰਨਾ ਹੈ। ਜਿਹੜੀਆਂ ਤੁਸੀਂ ਉਹ ਕੰਮ ਦਿਓਗੇ, ਉਹਦੀਆਂ ਰਸੀਦਾਂ ਪ੍ਰਾਪਤ ਕਰੋਗੇ। ਜੇ ਪੰਦਰਾਂ ਦਿਨ ਤੱਕ ਨਹੀਂ ਮਿਲਦਾ ਤਾਂ ਫਿਰ ਤੁਸੀਂ, ਇਹ ਵੀ ਤੁਹਾਡਾ ਕੰਮ ਹੈ ਤਮਾਮ ਹਲਕੇ ਇੰਚਾਰਜ ਸਾਹਿਬਾਨਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਔਰ ਖਾਸ ਕਰਕੇ ਜਿਹੜੇ ਐਮਐਲਏ, ਐਮਪੀ ਸਾਹਿਬਾਨ ਇਹਦੇ ਦੇ ਵਿੱਚ ਸ਼ਮੂਲੀਅਤ, ਇਹ ਉਹਨਾਂ ਦੇ ਲਈ ਪ੍ਰੋਗਰਾਮ ਹੈਗਾ, ਜਾਂ ਜਿਹੜੇ ਆਉਣ ਵਾਲੇ ਸਮੇਂ 'ਚ ਕੋਈ ਚੁਣਾਵ ਲੜਨਾ ਚਾਹੁੰਦੇ ਸਾਥੀ ਹਨ ਜਾਂ ਬਲਾਕ ਪ੍ਰੈਜ਼ੀਡੈਂਟ, ਡਿਸਟ੍ਰਿਕਟ ਪ੍ਰੈਜ਼ੀਡੈਂਟ। ਨਾਲ ਨੱਥੀ ਪ੍ਰਸਤਾਵ, ਇਹਦੇ ਵਿੱਚ ਇੱਕ ਗ੍ਰਾਮ ਪ੍ਰਸਤਾਵ ਵੀ ਅਸੀਂ ਨਾਲ ਤੁਹਾਨੂੰ ਭੇਜ ਰਹੇ ਹਾਂ, ਜਿਹਦੇ 'ਚ ਤੁਸੀਂ ਪ੍ਰਸਤਾਵ ਜਾਣੀ ਕਿ ਆਪਣੇ ਇੱਥੇ।